ਮੈਂ ਨਾ ਇੱਕ ਹੱਡ ਬੀਤੀ ਗੱਲ ਤੁਹਾਨੂੰ ਸੁਣਾਉਣਾ। ਬਜ਼ੁਰਗ ਬੈਠੇ ਸੀ ਵਾਹਵਾ ਪੰਜ ਸੱਤ, ਤੇ ਗੱਲ ਬੜੀ ਪੁਰਾਣੀ, ਉਦੋਂ ਫੌਜਾਂ ਦੇ ਦਾੜਾ ਵੀ ਨਹੀਂ ਉਤਰਿਆ ਜਦੋਂ ਦਾ ਇਹ ਬਚਨ ਆ। ਮੈਨੂੰ ਸ਼ੁਰੂ ਤੋਂ ਹੀ ਆਦਤ ਆ ਸਿਆਣਿਆਂ ਦੀ ਗੱਲ ਸੁਣਨ ਦੀ। ਕਰਨੀ ਤੇ ਚਲੋ ਸਿਆਣਿਆਂ ਵਿੱਚ ਮੈਂ ਕੀ ਆ, ਪਰ ਸੁਣਨੀ ਤੇ ਚੰਗੀ ਆ ਨਾ। ਉਹ ਬਜ਼ੁਰਗ ਆਪਸ 'ਚ ਹਮ ਉਮਰ ਬੈਠੇ ਸੀ, ਸਾਰੇ ਇੱਕੋ ਜਿਹੇ ਸੀ। ਇੱਕ ਬਜ਼ੁਰਗ ਨੇ ਬੜੀ ਹਲੀਮੀ ਜਿਹੀ ਨਾਲ ਆਖਿਆ ਵੀ ਹੁਣ ਮੇਰੀਆਂ ਅੱਖਾਂ ਮਾੜਾ ਨਹੀਂ ਵੇਂਹਦੀਆਂ। ਫਿਰ ਉਹਨੇ ਆਖਿਆ ਹੁਣ ਮੇਰੇ ਜ਼ੁਬਾਨ ਮਾੜਾ ਨਹੀਂ ਬੋਲਦੀ, ਹੁਣ ਮੇਰੇ ਹੱਥ ਮਾੜਾ ਨਹੀਂ ਕਰਦੇ। ਉਹਨੇ ਤਾਂ ਚਾਰ ਪੰਜ ਗੱਲਾਂ ਬੋਲੀਆਂ, ਸਾਰਿਆਂ ਨੇ ਆਪਣੀਆਂ ਆਪਣੀਆਂ ਰਾਇਵਾਂ ਦਿੱਤੀਆਂ ਤੇ ਇੱਕ ਬਜ਼ੁਰਗ ਹੱਸ ਪਿਆ। ਉਹ ਜਿਹਨੇ ਗੱਲ ਕਹੀ ਤੇ ਉਹਨੇ ਸਹਿ ਸੁਭਾਏ ਸੀ ਵੀ ਮੈਂ ਹੁਣ ਮਾੜਾ ਨਹੀਂ ਵੇਂਹਦਾ, ਮਾੜਾ ਨਹੀਂ ਸੁਣਦਾ, ਮਾੜਾ ਨਹੀਂ ਕਰਦਾ। ਜਿਹੜਾ ਹੱਸ ਪਿਆ ਨਾ, ਉਹਨੇ ਪੁੱਛਿਆ ਵੀ ਹੱਸਿਆ ਕਿਉਂ ਆ? ਉਹ ਹੱਸ ਕੇ ਆਂਦਾ ਵੀ ਮਾੜਾ ਤੂੰ ਹੁਣ ਵੀ ਵੇਖ ਲੈ, ਹੁਣ ਅੱਖਾਂ 'ਚ ਓਨੀ ਜੋਤ ਹੀ ਨਹੀਂ ਰਹਿ ਗਈ, ਵੇਖਣਾ ਕੀ ਆ। ਮਾੜਾ ਤੇ ਤੂੰ ਹੁਣ ਵੀ ਕਰੇ, ਪਰ ਸਿਰ ਕੰਪਿਓ ਪੱਗ ਡਗਮਗੇ ਨੈਣ ਜੋਤ ਤੇ ਹੀਨ। ਹੁਣ ਲੱਤਾਂ ਤੇ ਆਪਣਾ ਭਾਰ ਨਹੀਂ ਝੱਲਦੀਆਂ ਤੇ ਹੋਰ ਕੀ ਕਰਨਾ। ਹੱਥ ਦੇ ਸਵਾਦ ਨਾਲ ਬੁਰਕੀ ਵੀ ਨਹੀਂ ਤੋੜ ਕੇ ਮੂੰਹ ਤੱਕ ਜਾਣ ਡੇ, ਹੁਣ ਹੱਥਾਂ ਨੇ ਮਾੜਾ ਕੀ ਕਰਨਾ। ਜਦੋਂ ਕਰਨਾ ਸੀ ਉਦੋਂ ਕਸਰ ਕਿਸੇ ਨੇ ਨਹੀਂ ਛੱਡੀ। ਜਵਾਨੀ ਦਾ ਹੀ ਕੰਮ ਆ ਨਾ, ਨਾਮ ਦਾ ਕੰਮ ਦਾ ਜਵਾਨੀ 'ਚ ਹੀ ਅਸਰ ਆ। ਜੇ ਜਵਾਨੀ 'ਚ ਜਿਹਨੇ ਜਿੰਨੀ ਸੇਵਾ ਕਰ ਲੈਣੀ ਆ, ਬੁਢੇਪੇ ਬਾਰੇ ਓਨੀ ਨਹੀਂ ਹੁੰਦੀ। ਪਰ ਉਦੋਂ ਬੰਦਾ ਵਿਗੜ ਵਿਗੜਿਆ ਹੁੰਦਾ ਵੀ ਮੇਰੇ ਜਿੰਨਾ ਤਗੜਾ ਕੋਈ ਨਹੀਂਗਾ। ਗੱਲ ਤੇ ਆਹ ਵਾ, ਇਹਨਾਂ ਸਾਰੀਆਂ ਗੱਲਾਂ ਦਾ ਜੜ ਵਾ ਮੰਗਾਂ, ਇਹ ਨਹੀਂ ਮੁੱਕਦੀਆਂ, ਇਹ ਨਹੀਂ ਮਰਦੀਆਂ। ਤ੍ਰਿਸ਼ਨਾ ਤੇ ਕਿਸੇ ਵਿਰਲੇ ਦੀ ਬੁੱਝਦੀ ਆ।